ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ, ਬਾਈ ਕੋਲ ਦੋ ਗਾਵਾਂ ਸੂਣ ਵਾਲੀਆਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆ ਭਰਾ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਹਰਮਨ ਸਿੰਘ ਬਾਈ।
ਪਿੰਡ?
ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਬਾਈ।
ਜ਼ਿਲ੍ਹਾ? ਠੀਕ ਹੈ ਜੀ, ਨੰਬਰ, ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 73476 55275, 73476 55275।
ਠੀਕ ਹੈ ਜੀ। ਹਾਂਜੀ ਬਾਈ ਜੀ, ਬੈੜਾਂ ਦੀ ਜਾਣਕਾਰੀ ਦਿਓ ਪਹਿਲੀ ਦੀ ਆ।
ਪਹਿਲਣ ਬਾਈ ਜੀ ਆਪਣਾ ਇਹ ਦੂਜਾ ਸੂਆ ਗਾ।
ਹਾਂਜੀ।
ਠੀਕ ਆ, 8 ਕੁ ਦਿਨਾਂ ਦੀ ਵੈੜ ਕੱਚ ਦਿੱਤਾ ਗਾ।
ਹਾਂਜੀ।
ਹਾਂਜੀ, ਜਾਣੀ ਕਿ ਦੁੱਧ ਦੇ ਦੂਗੀ ਆਪਣਾ 10 12।
ਠੀਕ ਹੈ ਜੀ, ਤੇ ਰੇਟ ਭਰਾ ਦਾ?
ਰੇਟ ਫੋਨ ਤੇ ਕਰਾਂਗੇ।
ਤੋਰ ਦੋ ਭਰਾ ਨੂੰ। 8-10 ਦਿਨ ਰਹਿੰਦੇ ਵੀਰੇ?
ਹਾਂਜੀ ਵੀਰੇ, 8 ਦਿਨ ਲਈ।
ਠੀਕ ਹੈ ਜੀ, ਇਹ ਦੇਸੀ ਚ ਆ ਗਈ ਜੀ?
ਦੇਸੀ ਕ੍ਰਾਸ ਆ ਬਾਈ।
ਠੀਕ ਹੈ ਜੀ, ਵਨ ਵੁਨ ਵਾਲੀ ਭਰਾ ਦੇਖ ਸਕਦੇ ਹੋ। ਸਿੰਗ ਜ਼ਰੂਰ ਰਹਿ ਗਿਆ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, 8 ਤੋਂ 10 ਦਿਨ ਪਏ ਆ। ਠੀਕ ਹੈ ਜੀ, ਲਓ ਜੀ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਦੁੱਧ ਬਾਈ ਦੇਸੀ ਗਾਂ ਵਰਗੇ ਹੋਊ ਇਹਦਾ?
ਹਾਂਜੀ ਬਾਈ, ਦੁੱਧ ਦਾ ਦੇਸੀ ਗਾਂ ਹੈਗਾ ਗਾੜਾ।
ਅੱਛਾ ਜੀ, ਲਓ ਭਰਾ ਲੇਵਾ ਤੁਸੀਂ ਦੇਖ ਸਕਦੇ ਹੋ, ਢਿੱਲਾਂ ਢੁੱਲਾਂ ਪਈਆਂ, ਹਲੇ ਦਿਨ ਵੀ ਰਹਿੰਦੇ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਹਾਂਜੀ ਬਾਈ, ਦੂਜੀ ਵਾਰ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਹੈ?
ਦੂਜੀ ਬਾਈ ਜੀ ਇਹ ਤੀਜਾ ਸੂਆ ਆਪਣਾ।
ਹਾਂਜੀ।
ਠੀਕ ਹੈ, ਦੂਜੇ ਸੂਏ ਨੇ ਦਿੱਤਾ ਅੱਗੇ ਦੁੱਧ ਆਪਣਾ 13 ਕਿਲੋ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਐਤਕੀ ਜਾਣੇ ਆਪਣਾ 14 15 ਕਿਲੋ ਦੁੱਧ ਦੇ ਦੂ ਵੈੜ, ਠੰਡੀ ਸੀ ਦਾ, ਹਫਤੇ ਦੀ ਕੱਚੀ ਹੈ। ਇਹ ਹਫਤਾ ਲੈ ਜੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ ਤੀਜੇ ਸੂਏ। ਤੇ ਰੇਟ ਭਰਾ ਇਹਦਾ?
ਰੇਟ ਬਾਈ ਯਾਰ ਆਪਾਂ 52 ਕਰਦੇ।
52,000?
ਹਾਂਜੀ।
ਠੀਕ ਹੈ ਜੀ, ਤੋਰ ਦਿਓ।
ਬਾਕੀ 52 ਚ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ, ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਦੋਨੇ ਗਾਵਾਂ ਗੱਭਣ ਆ ਜੀ, ਕੱਚੀਆਂ ਹਲੇ। ਠੀਕ ਹੈ ਜੀ, ਪਿੰਡ ਬੁੱਟਰ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.